ਇਹਨਾਂ ਦੇ 13 ਲੋਕ ਸਭਾ ਸੀਟਾਂ ਤੇ VOTING ਹੋ ਰਹੀ ਹੈ। ਆ ਪੰਜਾਬ ਦੀ ਜਿਹੜੀ VOTING ਦੀ ਹਿਸਟਰੀ ਰਹੀ ਹੈ ਉਹ ਇਹੀ ਕਹਿੰਦੀ ਹੈ ਕਿ ਪੰਜਾਬ ਦੇ ਲੋਕ ਭਾਰੀ ਗਿਣਤੀ ਚ ਆ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਦੇ ਨੇ। ਮਤਲਬ 70% ਤੋਂ ਵੀ ਉੱਪਰ, 75 ਤੋਂ ਵੀ ਉੱਪਰ, 80 ਤੋਂ ਵੀ ਉੱਪਰ ਅ ਪਰਸੈਂਟੇਜ ਜਿਹੜੀ ਦੇਖੀ ਗਈ ਹੈ। ਸੋ ਪੰਜਾਬ ਦੇ ਲੋਕ ਅਵੇਅਰ ਲੋਕ ਨੇ, ਚੇਤਨ ਲੋਕ ਨੇ ਇਹ ਜਿਹੜਾ ਵੋਟਰ ਕਾਰਡ ਹੈ ਇਹ ਸਾਨੂੰ ਸ਼ਹੀਦਾਂ ਨੇ ਆਪਣਾ ਖੂਨ ਦੀਆਂ ਕੁਰਬਾਨੀਆਂ ਦੇ ਕੇ ਲੈ ਕੇ ਦਿੱਤਾ। ਸੋ ਇਹਨੂੰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਮੈਂ ਤੁਹਾਡੇ ਜ਼ਰੀਏ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਕੋਈ ਗੱਲ ਨਹੀਂ। ਇੱਕ ਦਿਨ ਗਰਮੀ ਝੱਲ ਲਾਂਗੇ। ਪਰ ਇਹ ਗਰਮੀ ਜਿਹੜੀ ਇੱਕ ਦਿਨ ਦੀ, ਇਹ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹਨੂੰ ਬਦਲ ਸਕਦੀ ਹੈ। ਕਿਉਂਕਿ ਫਿਰ ਬਾਅਦ ਚ 5 ਸਾਲ ਗਾਣਾ ਕੱਢਣ ਦਾ ਕੋਈ ਫਾਇਦਾ ਨਹੀਂ। ਕਿ ਆ ਸਰਕਾਰ ਆ ਗਈ ਹੋਈ ਸਰਕਾਰ ਆ ਗਈ। ਉਹ ਸਰਕਾਰ ਨੂੰ ਚੁਣਨ ਦੇ ਵਿੱਚ ਹਿੱਸੇਦਾਰ ਜ਼ਰੂਰ ਬਣੋ। ਆਪਣਾ ਮਤਦਾਨ ਅਧਿਕਾਰ મતદાન ਕਹਿੰਦੇ ਐ ਮਤ ਹੋ ਗਿਆ ਅਕਲ ਆਪਣੀ ਅਕਲ ਦਾ দান ਹੈ ਕਿ ਮੈਂ ਆਪਣਾ ਆਪਣੀ ਮਤ ਜਿਹੜੀ ਆ ਉਹ ਐਸੋ ਉਮੀਦਵਾਰ ਨੂੰ দান ਕਰਨ ਲੱਗਿਆ ਤਾਂ ਕਿ ਇਹ ਕੰਮ ਕਰੇ ਸਾਡੇ ਲਈ ਕੰਮ ਕਰੇ ਸੋ ਚੰਗੇ ਬੰਦਿਆਂ ਨੂੰ ਚੁਣੋ ਇਹੀ ਕਹੂੰਗਾ ਮੈਂ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ 'ਚ ਸਹਾਈ ਹੁੰਦੇ ਹੋਣ ਤੁਹਾਡੇ ਵਿੱਚ ਰਹਿੰਦੇ ਹੋਣ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਗਰੀਬੀਆਂ ਹੰਡਾਈਆਂ ਹੋਣ ਆਮ ਘਰਾਂ ਦੇ ਵਿੱਚ ਰਹਿ ਕੇ ਜਿਨ੍ਹਾਂ ਨੇ ਸਾਰੀਆਂ ਦੁਸ਼ਵਾਰੀਆਂ ਝੱਲੀਆਂ ਹੋਣ ਜਦੋਂ ਜਦੋਂ ਉਹ ਹਜੇ ਬੰਦੇ ਵਿਧਾਨ ਸਭਾ ਦੀਆਂ ਜਾਂ ਪਾਰਲੀਮੈਂਟ ਦੀਆਂ ਪੌੜੀਆਂ ਚੜਦੇ ਆ ਫਿਰ ਕਾਨੂੰਨ ਵੀ ਅੰਦਰੋਂ ਹੈ ਜੇ ਬਣ ਕੇ ਆਉਂਦੇ ਆ ਸੋ ਮੈਂ ਅੱਜ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ ਪਹਿਲਾਂ ਮੇਰੀ ਵੋਟ ਮਹੱਲੀ ਹੁੰਦੀ ਸੀ ਰਸੀ ਸੰਗਰੂਰ ਬਣਾਈ ਹੈ ਸੋ ਪਹਿਲੀ ਵਾਰ ਮੈਂ ਇਥੇ ਏ ਬੋਟ ਪੋਣ ਆਇਆ ਤੇ ਬਾਕੀ ਮੈਨੂੰ ਉਮੀਦ ਹੈ ਕਿ ਭਾਵੇਂ ਸ਼ਹਿਰੀ ਇਲਾਕੇ ਨੇ ਭਾਵੇਂ ਪਿੰਡੂ ਨੇ ਭਾਵੇਂ ਕਸਬਿਆਂ ਨੇ ਪੰਜਾਬ ਦੇ ਵਿੱਚ ਬਹੁਤ ਭਾਰੀ VOTING ਹੋਊਗੀ ਤੇ ਉਸ ਭਾਰੀ VOTING ਦਾ ਪੂਰੇ ਦੇਸ਼ ਨੂੰ ਇੱਕ ਮੈਸੇਜ ਵੀ ਜਾਊਗਾ ਕਿ ਪੰਜਾਬੀ ਇਹੋ ਜੀ ਜਿਹੜੀ ਕੌਮ ਹੈ ਪੰਜਾਬ ਦੇ ਇਹੋ ਜਿਹੇ ਲੋਕ ਨੇ ਜਿਹੜੇ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਜਾਣਦੇ ਨੇ जे इन, हर इनकलाब न लीड करना जानते हैं तो अपने अधिकारों का इस्तेमाल करना दे दे दिणागे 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 बिल्कुल बिल्कुल कोई बात नहीं पंजाबियों के लिए गर्मी कोई खास ऐसी नहीं मैंने रखती क्योंकि हम लोग खेतों में काम करके आए हैं हम लोग अड़तालीस पचास डिग्री में तो आमतौर पर ही घूमते रहते हैं तो मेरे ख्याल में सत्तर परसेंट से ज्यादा पचहत्तर परसेंट से भी ज्यादा वोटिंग की उम्मीद है तो एक घंटे में दस परसेंट हो गई है इस, इस बूथ पे तो एक घंटे में दस परसेंट हो गई है तो इसका मतलब अगर तो थोड़ा एक बजे दो बजे थोड़ा स्लो भी हो गया तो चार पांच बजे फिर आप होगा तो सत्तर से अस्सी की तरफ जा रहे हैं जी आप खुद लाइन में लगकर वोट डालने के लिए गए की की कीमत तो जो मेरे सामने लाइन में खड़ा उसकी भी वही है ना वोटर कार्ड तो उसके पास भी वही है मेरे पास भी वही है ਤੋ ਲਾਈਨ ਮੇ ਲੱਗਨੇ ਮੇ ਕੋਈ ਹਰਜ ਨਹੀਂ ਬੀਬੀ ਪੈਟਕਰ ਬੀਬੀ ਪੈਟਕਰ ਕੋਈ ਇਸ਼ੂ ਥਾ ਹਾਂਜੀ ਬੀਬੀ ਪੈਟ ਦਾ ਕੋਈ ਇਸ਼ੂ ਸੀਗਾ ਉਹ ਉਹਨਾਂ ਨੇ ਚੇਂਜ ਕਰ ਦਿੱਤੀ ਪਹਿਲੀ ਬੱਡੇ ਲੀਡਾ ਸਿੱਧ ਰਹੇ ਲੱਗਦਾ ਵੀ ਉਹੀ ਲੀਡ ਰਾਹੂਗੀ ਜੀ ਹੁਣ ਸਰ 13 ਦੀਆਂ 13 ਹੌਟ ਨੇ ਕਿਉਂਕਿ ਦੇਸ਼ ਦੇਸ਼ ਦੀ ਸਰਕਾਰ ਬਣਾਉਣੀ ਹੈ ਕੱਲੇ ਸਬਰੂਰ ਨੇ ਨਹੀਂ 13 ਦੀਆਂ 13 ਹੌਟ ਨੇ ਔਰ 13 ਦੀਆਂ 13 ਸਾਡੇ ਲਈ ਅੱਜ ਦਾ ਵੈਸੇ ਹੀ ਹੌਟ ਡੇ ਹੈ ਠੀਕ ਹੈ ਨਾ ਤਾਂ ਫਿਰ ਕੋਈ ਵੀ ਸੀਟ ਕੋਈ ਐਸੇ ਮਾਇਨੇ ਨਹੀਂ ਰੱਖਦੀ ਵੀ ਆ ਤਾਂ ਕੋਈ ਗੱਲ ਨਹੀਂ ਤਾਂ ਆ ਗਈ ਜਾ ਇੱਥੇ ਘੱਟ ਮਿਹਨਤ ਕਰੋ ਮੈਂ 122 ਰੈਲੀਆਂ ਕੀਤੀਆਂ ਜਿਲੇ 25 ਦਿਨ ਚ ਮੈਂ ਕੋਈ ਇਹ ਹਲਕਾ ਨਹੀਂ ਏ ਇਦਾਂ ਲਿਆ ਕਿ ਨਹੀਂ ਨਹੀਂ ਇੱਥੇ ਤਾਂ ਚਲੋ ਜਿੱਤੇ ਹੀ ਪਏ ਆ ਜਾਂ ਫਲਾਣਾ ਨੂਰ ਜਿੰਨੇ ਚ ਰੀਬਨ ਚ ਨਹੀਂ ਵਜਦੇ ਉਹਨਾਂ ਚ ਰ ਪਿੱਛੇ ਮੁੜ ਕੇ ਨਹੀਂ ਕਹਿੰਦੇ ਦੇਖਣਾ ਚਾਹੀਦਾ ਆਪਣੇ ਵੱਲੋਂ ਐਫਰਟ ਕੀਤੀ ਆ ਪੋਜ਼ਿਟਿਵ ਕਮੈਂਟ ਕਰਾਂ ਮੈਂ ਪੋਜ਼ਿਟਿਵ ਕੈਂਪੇਨ ਕਰਾਂ ਮੈਂ ਆਪਣੇ ਕੰਮਾਂ ਦੀ ਮੈਂ ਆਪਣੇ ਬਿਜਲੀ ਦੇ ਆਪਣੇ ਪਾਣੀ ਦੇ ਆਪਣੇ ਨੌਕਰੀਆਂ ਦੇ ਚ ਜਿੰਨੇ ਵੀ ਕੰਮ ਕੀਤੇ ਮੈਂ ਉਹਨਾਂ ਦੇ ਨਾਂ ਤੇ ਵੋਟ ਮੰਗਿਆ ਇੱਕ ਵੀ ਤੁਸੀਂ ਦੇਖ ਲਓ ਕਿ ਮੇਰੀ ਕੋਈ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਕੋਲੇ ਕਿ ਮੈਂ ਦੇਖੋ ਲੂਸਟਾਕ ਹੋ ਗਈ ਜਾਂ ਮੈਂ ਕੁਝ ਕੋਈ ਗਲਤ ਕਰਤਾ ਮੈਂ ਬਿਲਕੁਲ ਚੋਣ ਜਾਬਤੇ ਦੇ ਵਿੱਚ ਰਹਿ ਕੇ ਕੰਮ ਕੀਤਾ ਜੇ ਕਿਤੇ ਇੱਕ ਦਿਨ 9:50 ਮਿੰਟ ਹੋ ਗਏ ਸੀ ਅਸੀਂ 9:52 ਤੇ ਬੰਦ ਕਰਤਾ ਸਪੀਕਰ ਕਿਉਂਕਿ 10:00 ਵਜੇ ਤੋਂ ਪਹਿਲਾਂ ਪਹਿਲਾਂ ਖਤਮ ਕਰਨਾ ਹੁੰਦਾ ਸੋ ਕਦੇ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਜਿਹੜਾ ਚੋਣ ਜਾਬਤਾ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ ਅੱਜ ਵੀ ਮੈਂ ਇਹੀ ਬੇਨਤੀ ਕਰੂੰਗਾ भी तो कोई सवाल ना पूछ वोट जी फिर हो फिर आज शाम तो एगजिट तो पोल करो परसों चौथे तो पता लग के, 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 कीनु कीनु भाई है सो बस मैं यही बेनती करूंगा कि वोटिंग जरूर करो और परसेंटेज जीवर देश, देश, तो होनी चाहिए आगा। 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 आगा।